ਬਹੁਤ ਬਹੁਤ ਧੰਨਵਾਦ। ਲੈ ਆਓ, ਫੁੱਲਾਂ ਦਾ ਬੁੱਕੇ ਲੈ ਕੇ। ਬਹੁਤ ਬਹੁਤ ਧੰਨਵਾਦ ਤੁਹਾਡੇ ਪਿਆਰ ਲਈ, ਸਤਿਕਾਰ ਲਈ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਤੇ ਮੈਂ ਮੈਂ ਰਹਿਣ ਦਿੰਦਾ ਫਿਰ, ਮੈਂ ਕਿਹਾ ਮੈਂ ਰਹਿਣ ਦਿੰਦਾ ਫਿਰ। ਮੈਂ ਬਹੁਤ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ। ਸਾਡੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਮੈਨੀਫੈਸਟੋ ਜਿਹੜੇ ਨੇ, ਉਹਨਾਂ ਦੇ ਵਿੱਚ ਸਕੂਲਾਂ, ਹਸਪਤਾਲਾਂ, ਬਿਜਲੀ, ਰੋਜ਼ਗਾਰਾਂ ਦੀ ਗੱਲ ਚਲਾਈ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦੁਨੀਆ ਭਰ ਦੇ ਜਿਹੜੇ ਆਪਣੇ ਆਪ ਨੂੰ ਸਰਪੰਚ ਕਹਾਉਂਦੇ ਆ, ਉਹਨਾਂ ਦੇ ਬੱਚੇ ਜਾਂ ਉਹਨਾਂ ਦੀਆਂ ਪਤਨੀਆਂ ਜਦੋਂ ਦੇਸ਼ ਦਾ ਦੌਰਾ ਕਰਨ ਆਉਂਦੇ ਸੀ ਤਾਂ ਉਹਨਾਂ ਨੂੰ ਸਕੂਲ ਦੇਖਣ ਤੇ ਮਜਬੂਰ ਕੀਤਾ ਵੀ ਅਸੀਂ ਦਿੱਲੀ ਦੇ ਸਕੂਲ ਦੇਖਣੇ ਆ, ਅਸੀਂ ਦਿੱਲੀ ਦੇ ਹਸਪਤਾਲ ਦੇਖਣੇ ਆ। ਤੇ ਸਾਡੇ national convener I R S officer, Indian Revenue Service, income tax ਦੇ ਕਮਿਸ਼ਨਰ, ਜੁਆਇੰਟ ਕਮਿਸ਼ਨਰ ਸੀ, ਤੇ ਉਹ ਨੌਕਰੀ ਨੂੰ ਲੱਤ ਮਾਰ ਕੇ ਲੋਕ ਇਨਕਮ ਟੈਕਸ ਦਾ ਕਮਿਸ਼ਨਰ, ਜੇ ਇਨਕਮ ਟੈਕਸ ਕਮਿਸ਼ਨਰ ਦੇ ਕਹਿੰਦੇ ਵੀ ਉਸ ਦਫ਼ਤਰ ਦਾ ਚਪੜਾਸੀ ਵੀ ਜਿਹੜਾ ਬੋਰੀਆਂ ਭਰ ਕੇ ਲੈ ਕੇ ਜਾਂਦਾ, ਇਨਕਮ ਟੈਕਸ ਦਫ਼ਤਰ ਦਾ ਚਪੜਾਸੀ ਵੀ, ਤੇ ਇਹ ਤਾਂ ਵੱਡੇ ਅਫਸਰ ਸੀਗੇ।
ਤੇ ਉੱਥੇ ਰਹਿ ਕੇ ਵੀ ਬਾਹਰ ਕੁਰਸੀ ਡਾਹ ਕੇ ਬਹਿ ਗਏ ਕਿ ਜੇ ਅੰਦਰ ਕੋਈ ਪੈਸੇ ਪੂਸੇ ਮੰਗਦਾ ਮੈਨੂੰ ਦੱਸਿਓ। ਤੇ ਅੱਜ ਲੋਕਾਂ ਨੇ ਐਡਾ ਮਾਨ ਸਨਮਾਨ ਦਿੱਤਾ ਹੈ ਕਿ ਦੇਸ਼ ਦੇ ਚੁਣਿੰਦਾ ਇੱਕ ਦੋ ਤਿੰਨ, ਬਸ ਇੱਕ ਦੋ ਤਿੰਨ, ਇਹਨਾਂ ਦੇ ਵਿੱਚੋਂ ਕੇਜਰੀਵਾਲ ਦਾ ਨਾਮ ਆਉਂਦਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਨ। ਬਹੁਤ ਬਹੁਤ ਵੱਡਾ ਦੇਸ਼ ਹੈ ਜੀ, ਇੱਕ ਸੌ ਚਾਲੀ ਕਰੋੜ ਦਾ ਦੇਸ਼ ਹੈ ਤੇ ਉਹਦੇ ਵਿੱਚੋਂ ਇੱਕ ਦੋ ਤਿੰਨ ਆਉਣਾ ਬਹੁਤ ਵੱਡੀ ਗੱਲ ਹੈ। ਤੇ ਤੁਸੀਂ ਵੀ ਆਪਣੇ ਪਿੰਡਾਂ ਚੋਂ ਇੱਕ ਦੋ ਤਿੰਨ ਕਰਕੇ ਆਏ ਹੋ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਬਹੁਤ ਔਖੀ ਇਲੈਕਸ਼ਨ ਹੁੰਦੀ ਹੈ ਜੀ। ਸ਼ਾਇਦ ਐਮਐਲਏ ਜਾਂ ਐਮਪੀ ਦੀ ਇਲੈਕਸ਼ਨ ਇੰਨੀ ਔਖੀ ਨਹੀਂ ਹੁੰਦੀ ਜਿੰਨੀ ਇਲੈਕਸ਼ਨ ਔਖੀ ਤੁਸੀਂ ਲੜ ਕੇ ਆਏ ਹੋ, ਕਿਉਂਕਿ ਹਰ ਬੰਦੇ ਨਾਲ ਆਈ ਕੰਟੈਕਟ ਹੈ, ਹਰ ਬੰਦੇ ਦੇ ਰੋਜ਼ ਮੱਥੇ ਲੱਗਣਾ, ਉਹਨੂੰ ਜਵਾਬ ਦੇਣਾ। ਐਮਐਲਏ ਤਾਂ ਡੇਢ ਦੋ ਲੱਖ ਬੰਦੇ ਦਾ ਹੁੰਦਾ, ਐਮਪੀ ਤਾਂ ਪੰਦਰਾਂ ਲੱਖ ਬੰਦੇ ਦਾ ਐਮਪੀ ਹੁੰਦਾ। ਉਹ ਤਾਂ ਕਹਿ ਜਾਂਦਾ ਮੈਂ ਕੀ ਕਰਾਂ ਜੀ, ਇੰਨੇ ਬੰਦਿਆਂ ਨੂੰ ਮਿਲਿਆ ਨਹੀਂ ਜਾਂਦਾ। ਪਰ ਵੀ ਤੁਹਾਨੂੰ ਨਹੀਂ ਕੋਈ, ਤੁਹਾਡੇ ਕੋਲੇ ਕੋਈ ਮਾਫੀ ਨਹੀਂ। ਤੁਹਾਡੇ ਕੋਲੇ ਉਹੀ ਲੋਕ ਜਿਨ੍ਹਾਂ ਤੋਂ ਵੋਟਾਂ ਪਵਾਈਆਂ ਨੇ, ਉਹ ਐ ਨਾਲ ਆਹ ਦਿਖਾਉਂਦੇ ਆ, ਮੇਰੇ ਵੀ ਲੱਗਿਆ ਹੋਇਆ ਜੇ, ਤੁਹਾਡੇ ਵੀ ਲੱਗਿਆ ਹੋਣਾ, ਐਂ ਦਿਖਾਉਂਦੇ ਆ ਬਾਈ ਆਹ ਨੌ ਤੇ ਲੱਗਿਆ ਹੋਇਆ, ਤੈਨੂੰ ਪਾ ਕੇ ਆਏ ਆ। ਤੁਹਾਡੇ ਜਿੱਤ ਦੇ ਨਿਸ਼ਾਨ ਲੋਕਾਂ ਦੇ ਨੌਹਾਂ ਤੇ ਲੱਗੇ ਹੋਏ ਨੇ, ਭੁੱਲ ਨਾ ਜਾਇਓ। ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ, ਸੇਵਾ ਦਾ ਮੌਕਾ ਮਿਲ ਗਿਆ, ਇਹਨੂੰ ਪੌੜੀਆਂ ਬਣਾਓ। ਔਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ, ਆਉਣ ਵਾਲੇ ਦੋ ਹਜ਼ਾਰ ਸਤਾਈ ਚ ਕਿੰਨਾ ਕੁ ਰਹਿ ਗਿਆ, ਬਸ ਆਹੀ ਸਾਲ ਜਾਂਦਾ ਹੈ, ਤੁਹਾਡੇ ਚੋਂ ਹੀ ਵਿਧਾਨ ਸਭਾ ਚ ਵੀ ਜਾਣਗੇ, ਤੁਹਾਡੇ ਚੋਂ ਹੀ। ਬਈ ਆਏ ਆ ਰਾਜਨੀਤੀ ਚ, ਉਮੀਦ ਕਿਉਂ ਨਹੀਂ ਰੱਖਣੀ ਚਾਹੀਦੀ? ਰੱਖਣੀ ਚਾਹੀਦੀ ਹੈ। ਇਹਨੂੰ ਲਾਲਚ ਨਹੀਂ ਕਹਿੰਦੇ, ਇਹਨੂੰ ਉਮੀਦ ਕਹਿੰਦੇ ਆ। ਹਰੇਕ ਨੂੰ ਉਮੀਦ ਰੱਖਣੀ ਚਾਹੀਦੀ ਹੈ, ਮੈਂ ਵੀ ਲੜੂੰਗਾ। aam admi party ਨੇ ਉਮੀਦ ਜਗਾਈ ਹੈ ਇਹ, ਨਹੀਂ ਤਾਂ ਦੂਜੀਆਂ ਪਾਰਟੀਆਂ 'ਚ ਉਮੀਦ ਹੀ ਹੈ ਨਹੀਂ, ਦੂਜੀਆਂ ਪਾਰਟੀਆਂ 'ਚ ਕੋਈ ਉਮੀਦ ਹੀ ਹੈ ਨਹੀਂ। ਪੱਕਾ ਹੀ ਪਤਾ ਹੈ ਵੀ ਮਲੂਕਾ ਰਾਮਪੁਰੇ ਫੂਲ ਤੋਂ ਹੋਊਗਾ, ਪੱਕਾ ਹੀ ਪਤਾ ਹੈ ਵੀ ਸਰਦੂਲਗੜ੍ਹ ਤੋਂ ਭੂੰਦੜ ਦਾ ਮੁੰਡਾ ਹੀ ਹੋਊਗਾ, ਪੱਕਾ ਹੀ ਪਤਾ ਹੈ, ਪਹਿਲਾਂ ਹੀ ਪੱਕਾ ਪਤਾ ਹੈ, ਹੋਰ ਕੋਈ ਹੋ ਨਹੀਂ ਸਕਦਾ ਜੀ। ਇੱਥੇ ਸਾਡਾ ਕੋਈ ਪਤਾ ਨਹੀਂ ਕਿੱਥੋਂ ਕੌਣ ਹੋ ਜੇ।
ਅੱਜ ਮੁਕਤਸਰ ਮਾਘੀ ਮੇਲੇ ਤੇ ਭਾਸ਼ਣ ਦੇਣ ਵਾਲੇ ਨਹੀਂ ਲੱਭ ਰਹੇ ਉਹਨੂੰ, ਕਹਿੰਦਾ ਇਕੱਲੇ ਹੀ ਆ, ਬਾਰਾਂ ਵਜੇ ਖਤਮ ਕਰ ਲਾਂਗੇ। ਲੋਕ ਕਹਿੰਦੇ ਫਿਰ ਘਰੇ ਹੀ ਕਰ ਲੈਂਦਾ, ਫਿਰ ਫਾਇਦਾ ਕੀ ਹੋਇਆ ਉੱਥੇ? ਸਾਰੇ ਹੀ ਛੱਡ ਗਏ, ਸਾਰੇ ਹੀ ਛੱਡ ਗਏ। ਸੋ ਵੀਰੋ, ਇਹ aam admi party ਹੈ ਜਿਹਦੇ ਵਿੱਚ ਡਿਸਿਪਲਨ ਹੈ, ਔਰ ਡਿਸਿਪਲਨ ਰੱਖਣ 'ਚ ਸਭ ਤੋਂ ਵੱਧ ਤੁਹਾਡਾ ਹੱਥ ਹੈ। ਬੜੇ ਉਤਰਾਅ ਚੜ੍ਹਾਅ ਹਰੇਕ ਪਾਰਟੀ ਚ ਆਉਂਦੇ ਨੇ, ਪਰ ਤੁਹਾਨੂੰ ਪਤਾ ਈ ਸੀ ਜੀ, ਈ ਸੀ ਜੀ ਐਂ ਚੱਲਦੀ ਹੁੰਦੀ ਹੈ, ਕਿਸੇ ਨੂੰ ਰੱਬ ਲੈ ਕੇ ਨਾ ਜਾਵੇ ਉੱਥੇ, ਉਹ ਕੰਪਿਊਟਰ ਜਿਹਾ ਚੱਲਦਾ ਹੁੰਦਾ ਸਰਾਣੇ, ਜਿੰਨਾ ਚਿਰ ਤਾਂ ਐਂ ਚੱਲੀ ਜਾਂਦਾ ਉੱਪਰ ਥੱਲੇ ਉੱਪਰ ਥੱਲੇ, ਓਨਾ ਚਿਰ ਬੰਦਾ ਜਿਉਂਦਾ ਜੀ। ਜਦੋਂ ਐਂ ਸਿੱਧੀ ਲਾਈਨ ਹੋ ਜੇ, ਉਹ ਕਹਿੰਦੇ ਲੈ ਜਾਓ ਭਾਈ ਵਾਹਿਗੁਰੂ। Ups and downs are part of life. Even a straight line of E C G is called dead. ਅੰਗਰੇਜ਼ੀ ਦੀ ਕਹਾਵਤ ਹੈ ਕਿ ਅਪਸ ਐਂਡ ਡਾਊਨ ਚੱਲਦੇ ਰਹਿੰਦੇ ਆ, ਇਹੀ ਜ਼ਿੰਦਗੀ ਹੈ, ਕੋਈ ਗੱਲ ਨਹੀਂ। ਵੋਟਾਂ ਚੱਲਦੀਆਂ, ਕੋਈ ਕੁਝ ਬੰਦੇ ਦੋ ਵੋਟਾਂ ਤੇ ਵੀ ਹਾਰ ਗਏ, ਕੁਝ ਪੰਜ ਤੇ ਵੀ ਹਾਰ ਗਏ, ਸੱਤ ਤੇ ਹਾਰ ਗਏ, ਨੌ ਤੇ ਵੀ, ਵੀਹ ਬੰਦੇ ਤਾਂ ਨੌ ਵੋਟਾਂ ਤੇ ਹਾਰ ਗਏ ਜੀ। ਫਿਰ ਕੀ ਹੁੰਦਾ ਜੇ ਹੈ ਤਿੰਨ ਵੋਟਾਂ ਜਿੱਤਿਆ ਵੀ ਹੈ, congress की तरफ से जीता है सर और aam admi party ज्वाइन की है ਜੀ। ਭੈਣੇ ਤੇਰਾਂ ਵੋਟਾਂ ਤੇ ਹੈ, ਧੱਕਾ ਤਾਂ ਨਹੀਂ ਹੋਇਆ, ਜਿੱਤਿਆ congress ਵੱਲੋਂ ਹੈ, ਅੱਗੇ ਤੇਰੀ ਮਰਜ਼ੀ ਹੈ ਹੁਣ। Very good. ਮੈਂ ਦੱਸ ਦੇਣਾ, ਬਹੁਤ ਬੰਦੇ ਆਪਣੀ ਮਰਜ਼ੀ ਨਾਲ ਸ਼ਾਮਲ ਹੋਏ ਨੇ ਤੁਹਾਡੀ ਪਾਰਟੀ ਦੀ ਮਿਹਨਤ ਨੂੰ ਦੇਖ ਕੇ। ਮਿਹਨਤ ਕੌਣ ਕਰਦਾ? ਹੱਥ ਆ ਜਾ ਰਿਹਾ ਕਰ। ਤੁਸੀਂ ਜਿੱਤ ਗਏ ਹਾਂ ਜੀ ਸਤਾਰਾਂ ਵੋਟਾਂ ਤੇ। ਹਾਂ ਜੀ, ਹੈ ਅੱਛਾ ਅੱਛਾ, ਵਾਹ ਵਾਹ। ਹੈ ਜੀ, ਹਾਂ ਦੋ ਘੰਟੇ ਬਲਵਿੰਦਰ ਸਿੰਘ ਭੂੰਦੜ ਗਿਣਤੀ ਆਪ ਕਰਾਉਂਦਾ ਰਿਹਾ, ਫਿਰ ਵੀ ਸਾਢੇ ਛੇ ਸੌ ਵੋਟਾਂ ਤੇ ਹਾਰ ਗਿਆ। ਇਹ ਦੋ ਦੋ ਘੰਟੇ ਵਾਲੇ, ਕੋਈ ਪੌਣੇ ਦੋ ਕਿਲੋਮੀਟਰ, ਕੋਈ ਪੌਣੇ ਦੋ ਘੰਟੇ, ਇਹ ਇਹੋ ਜਿਹੇ ਨੇ। ਇਹਨਾਂ ਇਹ ਲੋਕਾਂ ਨੇ ਨਕਾਰਤਾ ਨਾ ਜੀ। ਹੈ ਕਾਗਜ਼ੀ ਨਹੀਂ ਭਰੇ ਕਿਸੇ ਨੇ। ਲਓ ਜੀ, ਕਾਗਜ਼ੀ ਨਹੀਂ ਭਰੇ। ਅਸਲ 'ਚ ਇਹਨਾਂ ਨੂੰ ਬੰਦੇ ਨਹੀਂ ਥੇ, ਇਹ ਕਹਿੰਦੇ ਕਾਗਜ਼ ਕੈਂਸਲ ਕਰਾਤੇ। ਅਸੀਂ ਕੈਂਸਲ ਕਿੱਥੋਂ ਕਰਾਤੇ, ਤੁਹਾਨੂੰ ਬੰਦੇ ਹੀ ਨਹੀਂ ਲੱਭੇ ਯਾਰ। ਮਜੀਠੇ ਤੋਂ ਦੋ ਹਜ਼ਾਰ ਵੋਟ ਤੇ ਮਜੀਠੇ ਤੋਂ ਆ ਨਾਭੇ ਦਾ ਪ੍ਰਬੰਧ ਕਰਿਓ ਮੁਲਾਕਾਤ ਦਾ। ਮਿਲਿਆ ਹੀ ਉਹਨੂੰ, ਦੱਸਿਆ ਹੀ ਨਾਲੇ। ਕੋਈ ਬੋਲੋ, ਕੋਈ ਨਹੀਂ, ਤੁਹਾਡਾ ਪ੍ਰੋਗਰਾਮ। ਤਾੜੀਆਂ ਹੀ ਮਾਰ ਦੋ ਬਸ ਹੁਣ ਤਾਂ। ਬਹੁਤ ਬਹੁਤ ਧੰਨਵਾਦ। ਕੋਈ ਨਹੀਂ, ਬਾਅਦ ਚ ਆ ਜਾਓ ਭੈਣੇ ਅੰਦਰ, ਕੋਈ ਗੱਲ ਨਹੀਂ। ਪੱਗ ਲੈ ਕੇ ਆਏ, ਕੋਈ ਗੱਲ। ਦੇਖੋ ਇਹ ਦੇਖੋ ਇਹ ਪਿਆਰ ਹੈ, ਇਹ ਸਤਿਕਾਰ ਹੈ ਕਿ ਉਹ ਪੱਗ ਲੈ ਕੇ ਆਏ ਨੇ ਭੈਣ। ਜਦੋਂ ਭੈਣਾਂ ਦਾ ਭੈਣਾਂ ਦੀਆਂ ਦੁਆਵਾਂ, ਮਾਵਾਂ ਦਾ ਆਸ਼ੀਰਵਾਦ ਮਿਲਣ ਲੱਗ ਜੇ, ਦੁਨੀਆ ਦੀ ਕੋਈ ਮੰਜ਼ਿਲ ਐਸੀ ਨਹੀਂ ਹੁੰਦੀ ਜਿਹੜੀ ਸਰ ਨਾ ਕੀਤੀ ਜਾ ਸਕੇ। ਫਿਰ ਭੋਏ ਤੋਂ ਜਿੱਤ ਕੇ ਜਦ ਤਾਂ ਮਾਈਕ ਮਾਈਕ ਦੇ ਦੋ ਨਾ, ਜਦ ਤਾਂ ਮਾਈਕ ਦੇ ਦੋ ਨਾ ਅੰਦਰ, ਮਾਈਕ ਦੇ ਦੇ ਗੋਲਡੀ, ਗੋਲਡੀ ਮਾਈਕ ਦੇ ਦੇ, ਮਾਈਕ ਦੇ ਦੇ ਨਾ, ਬੋਲ ਲੈਣ ਤੇ ਕੋਈ ਗੱਲ ਨਹੀਂ। ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਪ੍ਰੋਗਰਾਮ ਹੈ ਯਾਰ, ਕੱਢ ਲੈਣ ਤੋਂ ਪੜਾਸ।
ਸਹੀ ਹੈ ਨਾ? ਅਸੀਂ ਤਾਂ ਰੋਜ਼ ਹੀ ਬੋਲਦੇ ਰਹਿੰਦੇ। ਮਾਈਕ ਦੇ ਬਈ, ਦੱਸੋ ਵੀ ਕਿਹੜਾ ਕਿਹਨੂੰ ਹਰਾ ਕੇ ਆਇਆ, ਕਿਹੜਾ ਕਿੰਨੀਆਂ ਵੋਟਾਂ ਤੇ ਜਿੱਤ ਕੇ ਆਇਆ, ਦੱਸੋ, ਦੱਸਣ 'ਚ ਕੀ ਹਰਜ ਹੈ? ਹਾਂਜੀ, ਆ ਲਓ ਜੀ, ਆਰਾਮ ਨਾਲ। ਅੱਛਾ ਅੱਛਾ, ਲੈਂਗੁਏਜ ਤੇ ਕੰਟਰੋਲ ਰੱਖਿਓ, ਗਾਲ ਗੂਲ ਨਾ ਕੱਢ ਦਿਓ ਕੋਈ।
ਬਾਈ ਇੱਕ ਹਾਂ ਬਾਈ, ਛੱਡ ਦੋ, ਛੱਡ ਦੋ ਬਾਈ। ਉਹ ਬਾਈ ਇੱਧਰ ਹੀ
ਕੋਈ ਨਹੀਂ, ਕੋਈ ਨਹੀਂ, ਬੋਲੋ, ਆਰਾਮ ਨਾਲ ਬੋਲੋ, ਆਰਾਮ ਨਾਲ ਬੋਲੋ, ਆਰਾਮ, ਕੋਈ ਨਹੀਂ।
ਦੇਣਾ ਨਹੀਂ ਬਾਈ, ਬੋਲਣਾ ਨਹੀਂ।
ਜੀ ਜੀ
ਭਗਵੰਤ ਮਾਨ ਜੀ ਜਿੰਦਾਬਾਦ, ਜਿੰਦਾਬਾਦ।
ਜੀ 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 ਜੀ,
ਭਗਵੰਤ ਮਾਨ ਜੀ, ਮੈਂ ਮੁਕੇਰੀਆਂ ਹਲਕੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਵੋਟ ਲੈ ਕੇ ਜਿੱਤਿਆ। ਮੈਂ ਸਰਪੰਚੀ ਵੱਡੇ ਪਿੰਡ ਦੀ ਕਰ ਰਿਹਾ, ਨਾਲ ਮੈਂ ਸੰਮਤੀ ਮੈਂਬਰ ਵੀ ਜਿੱਤਿਆ ਜੀ।
ਵਾਹ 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 ਵਾਹ।
ਸ- ਸਰ ਸਰ ਮੇਰੀਆਂ ਕਿਡਨੀਆਂ ਦੋਨੇ ਖਰਾਬ ਆ, ਫੇਰ ਵੀ ਮੈਂ ਪੂਰਾ ਸੰਘਰਸ਼ ਕਰਦਾ ਪਾਰਟੀ ਨਾਲ ਜੀ। ਔਰ ਜਿੰਨਾ ਕਿ ਮੇਰਾ ਖੂਨ ਆ, ਮੇਰਾ ਬੰਦ ਬੰਦ ਆਮ ਪਾਰਟੀ ਦੇ ਵਿੱਚ ਰਹੇਗਾ ਜੀ।
ਨਹੀਂ ਨਹੀਂ, ਤੁਹਾਡਾ ਇਲਾਜ ਵੀ ਕਰਾਵਾਂਗੇ। ਇਹਨਾਂ ਦਾ ਇਹਨਾਂ ਦਾ
ਮੁੱਖ ਮੁੱਖ ਮੰਤਰੀ ਸਾਹਿਬ, ਮੈਂ ਪਲੀਜ਼ ਇੱਕ ਗੱਲ ਕਰਨਾ ਚਾਹਨਾ ਜੀ। ਮੈਂ ਪਠਾਨਕੋਟ ਔਰ ਸੁਜਾਨਪੁਰ ਸਾਢੇ ਤਿੰਨ ਲੱਖ ਵੋਟ ਚੋਂ ਕੱਲਾ ਜ਼ਿਲ੍ਹਾ ਪਰਿਸ਼ਦ ਮੈਂਬਰ ਜਿੱਤ ਕੇ ਆਇਆ ਜੀ। ਔਰ ਮੈਨੂੰ ਹਰਾਉਣ ਲਈ ਅਸ਼ਨੀ ਸ਼ਰਮਾ, ਬੀਜੇਪੀ ਸਟੇਟ ਦਾ ਪ੍ਰੈਜ਼ੀਡੈਂਟ ਮੌਜੂਦਾ, ਉੱਥੇ ਆਇਆ ਜੀ ਰਾਤ ਸਾਢੇ ਅੱਠ ਵਜੇ ਔਰ ਸਾਢੇ ਤੇਰਾਂ ਘੰਟੇ ਕਾਊਂਟਿੰਗ ਹੋਈ, ਇੱਕ ਸੌ ਅੱਸੀ ਵੋਟਾਂ ਨਾਲ ਮੈਂ ਜਿੱਤ ਕੇ ਆਇਆ। ਮੈਂ ਉਹ ਵੀਡੀਓ ਲਾਲਚੰਦ ਕਟਾਰੂ ਚੱਕ ਜੀ ਦੇ ਮੋਬਾਈਲ ਤੇ ਭੇਜੀ ਹੈ, ਜੋ ਉੱਥੇ ਗਲਤ ਗੱਲਾਂ ਔਰ ਜੋ ਧੱਕੇਸ਼ਾਹੀ ਦਾ ਇਲਜ਼ਾਮ ਸਾਡੇ ਤੇ ਲਾਏ ਬੀਜੇਪੀ ਪ੍ਰੈਜ਼ੀਡੈਂਟ ਅਸ਼ਨੀ ਸ਼ਰਮਾ ਨੇ। ਅਸੀਂ ਬਿਲਕੁਲ ਇੱਕ ਇੱਕ ਵੋਟ ਮਿਹਨਤ ਨਾਲ ਜਿੱਤੀ, ਤੁਹਾਡੇ ਕੰਮਾਂ ਤੇ ਜਿੱਤੀ ਔਰ ਸਾਢੇ ਤਿੰਨ ਲੱਖ ਵੋਟ ਚੋਂ ਮੈਂ ਇਕੱਲਾ ਜਿੱਤ ਕੇ ਆਇਆ ਜੀ। ਸਾਹਿਬ ਸਿੰਘ ਸਾਬਾ, ਜ਼ਿਲ੍ਹਾ ਪਠਾਨਕੋਟ।
ਬਹੁਤ ਮੁਬਾਰਕ, ਬਹੁਤ ਬਹੁਤ ਵਧਾਈ। ਬਈ ਉਧਰ ਦੇ ਦੋ, ਉੱਪਰ ਮਾਰ ਭਗਾ ਕੇ ਜੀ।
ਸੀਐਮ ਸਾਹਿਬ ਜੀ, ਮੈਂ ਬੇਨਤੀ ਕਰਨੀ ਚਾਹੁੰਦਾ ਜੀ, ਮੈਂ ਸੁ- ਸੁਖਪਾਲ ਸਿੰਘ ਖਹਿਰਾ ਜੀ ਨੇ ਇਲੈਕਸ਼ਨ ਬਿਲਕੁਲ ਐਮਐਲਏ ਵਾਂਗੂ ਲੜੀ ਔਰ ਮੈਂ ਅਠਾਰਾਂ ਸੌ ਪੱਚੀ ਵੋਟ ਤੇ ਜਿੱਤਿਆ ਔਰ ਦੋ ਵਾਰੀ ਗਿਣਤੀ ਉਹਨਾਂ ਨੇ ਦੁਬਾਰਾ ਕਰਾਈ ਆ।
ਦੋ ਵਾਰੀ ਉਹਨੇ ਗਿਣਤੀ ਦੁਬਾਰਾ ਕਰਾਈ ਅਠਾਰਾਂ ਸੌ ਪੱਚੀ ਤੇ ਵੀ।
ਔਰ ਹਾਂ, ਦੁਬਾਰਾ ਕਰਾਈ ਜੀ। ਇਹ ਵੀ ਹਾਂਜੀ, ਫੇਰ ਅਠਾਰਾਂ ਸੌ ਪੱਚੀ ਵੋਟਾਂ ਤੇ
ਹੁਣ ਤਾਂ ਯਕੀਨ ਹੋ ਗਿਆ ਹੋਣਾ।
ਤੇ ਉਹਨਾਂ ਨੇ ਬ- ਅਠਾਰਾਂ ਸੌ ਪੱਚੀ ਵੋਟਾਂ ਤੇ ਜਿੱਤੇ ਜੀ।
ਬਹੁਤ ਮੁਬਾਰਕਾਂ, ਬਹੁਤ। ਉਧਰ ਤਾਂ ਛੱਡ ਦੋ ਜੀ ਮਾਈਕ। ਬੋਲੋ ਬੋਲੋ, ਕੋਈ ਨਹੀਂ, ਭਗਾ ਕੇ ਮਾਰੋ ਜੀ ਮਾਈਕ ਤਾਂ। ਆਪ ਹੀ ਦੇਈ ਜਾਣਗੇ, ਉਹਨਾਂ ਦਾ ਕੰਟਰੋਲ ਮਾਈਕ ਦਾ ਕਰ ਦਿਓ ਬਸ। ਦੇ ਦਿਓ ਮਾਈਕ, ਦੇ ਦਿਓ ਮਾਈਕ, ਕੋਈ ਨਹੀਂ, ਬੋਲ ਲੈਣ ਦਿਓ, ਕੋਈ ਗੱਲ ਨਹੀਂ, ਅੱਜ ਇਹਨਾਂ ਦਾ ਪ੍ਰੋਗਰਾਮ ਹੈ। ਸੱਭਿਅਕ ਤਰੀਕੇ ਜੇ ਨਾਲ ਹੀ ਦੇ ਰਹੇ ਹੋ ਹਜੇ ਵੀ। ਹਾਂ, ਆ ਆ ਦੇਖੋ ਨਾ, ਬੰਦ ਹੋ ਗਿਆ, ਕੋਈ ਗੱਲ ਨਹੀਂ।
ਇੱਕ ਮਿੰਟ, ਕੋਈ ਇੱਕ ਇੱਕ ਮਿੰਟ, ਕੋਈ ਨਹੀਂ, ਕੋਈ ਨਹੀਂ, ਦੱਸ ਯਾਰ, ਚਲਾ ਦਿਓ ਨਾ ਮਾਈਕ।
ਹੈਲੋ।
ਹਾਂ।
ਸਰ, ਛੱਬੀਆਂ ਵੋਟਾਂ ਤੋਂ ਸਰਪੰਚੀ ਹਾਰ ਗਈ ਸੀ ਇੱਕ ਸਾਲ ਬਾਅਦ। ਉਸ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਜਿੱਤੀ ਆ ਇੱਕ ਸੌ ਸਤਾਹਠ ਦੇ ਨਾਲ।
सर, छब्बीस वोट से सरपंच हार गए थे, एक सौ छब्बीस वोट से अभी जीत गए।
ਹਾਂ, ਹੈਲੋ ਮਾਨ ਸਾਹਿਬ, ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਮਾਨ ਸਾਹਿਬ, ਚਾਲੀ ਸਾਲ ਤੋਂ ਸਾਡੇ ਪਿੰਡ ਸਰਪੰਚ ਬਣਿਆ ਆਂਦਾ ਸੀ, ਕਿਸੇ ਨੂੰ ਅੱਗੇ ਨਹੀਂ ਹੋਣ ਦਿੰਦਾ। ਜੇ ਕੋਈ ਹਾਰ ਜਾਂਦਾ ਸੀ, ਪਿੰਡ ਹੀ ਛੱਡ ਕੇ ਚਲ ਜਾਂਦਾ ਸੀ। ਮੈਂ ਉਹਦੇ ਕੋਲ ਜਿੱਤ ਕੇ ਆਈ ਹਾਂ ਇੱਕ ਸੌ ਅੱਸੀ ਵੋਟਾਂ ਤੇ।
ਆਏ ਝਾੜੂ ਦੇ ਚੋਣ ਨਿਸ਼ਾਨ ਤੋਂ। ਬਹੁਤ ਬਹੁਤ।
ਹਾਂਜੀ ਸਰ, ਤੁਹਾਡੇ ਗੋਦਲੇ ਪਿੰਡ ਚੰਨਣਵਾਲ ਤੋਂ ਜੀ। ਚੰਨਣਵਾਲ ਤੇ ਰਾਇਸਰ ਦੋ ਪਿੰਡ ਸੀਗੇ ਜੀ ਬਲਾਕ ਸੰਮਤੀ 'ਚ। ਚੰਨਣਵਾਲ congress ਦਾ ਸਰਪੰਚ ਆ, ਰਾਇਸਰ ਪਟਿਆਲੇ 'ਚ ਅਕਾਲੀ ਦਲ ਦਾ ਸਰਪੰਚ ਆ। ਮੌਜੂਦਾ ਸਰਪੰਚ ਨੇ ਦੋਨਾਂ ਨੂੰ ਹਰਾ ਕੇ ਦੋ ਸੌ ਸੱਠ ਵੋਟਾਂ ਤੇ ਜਿੱਤੇ ਆ ਜੀ।
ਵਾਹ ਜੀ ਵਾਹ, ਵਾਹ, ਧੰਨਵਾਦ, ਧੰਨਵਾਦ। ਬਸ ਇਹ ਇਹਦਾ ਮਤਲਬ ਪਤਾ ਲੱਗ ਗਿਆ ਕਿ ਬਹੁਤ ਕਠਿਨ ਪਰਿਸਥਿਤੀਆਂ ਦੇ ਵਿੱਚੋਂ ਤੁਸੀਂ ਆਏ ਹੋ। ਤੁਹਾਨੂੰ ਬਹੁਤ ਬਹੁਤ, ਕੋਈ ਗੱਲ ਨੀ, ਮੈਨੂੰ ਮਿਲ ਕੇ ਜਾਇਓ, ਮੈਂ ਜਾਣਦਾ ਸਾਰੇ ਸਾਰੇ ਪਿੰਡਾਂ ਵਾਲਿਆਂ ਨੂੰ। ਬਹੁਤ ਤੁਹਾਡਾ ਧੰਨਵਾਦ। ਤੇ ਮੈਂ ਤੁਹਾਨੂੰ ਕਹੀ ਜਾਂਦਾ, ਆ ਜਿਹੜੇ ਆ ਜਿਹੜੇ ਤੁਸੀਂ ਹੱਥ ਚੱਕੀ ਜਾਂਦੇ ਹੋ, ਆ ਜਿਹੜਾ ਬੋਲਣਾ ਸਿੱਖੀ ਜਾਂਦੇ ਹੋ, ਮੈਂ ਪੰਜਾਬ ਦੀ ਵਿਧਾਨ ਸਭਾ 'ਚ ਦੇਖੀ ਜਾਂਦਾ ਵੀ ਇਹੀ ਹੋਣਗੇ ਹੁਣ ਗਾਹਾਂ, ਕਿਉਂਕਿ ਲੋਕਾਂ ਦੇ ਹੱਕਾਂ ਲਈ ਆਵਾਜ਼ ਉਠਾਉਣੀ ਔਰ ਜਿੱਤ ਕੇ ਆਉਣਾ ਬਹੁਤ ਵੱਡੀ ਗੱਲ ਹੈ ਜੀ। ਅੱਜ ਲੋ ਅੱਜ ਦਾ ਜ਼ਮਾਨਾ ਇਹ ਹੈ, ਲੋਕ ਪਰਿਵਾਰ 'ਚ ਆਪਣੇ ਆਪਣੇ ਬਜ਼ੁਰਗ ਨੂੰ ਮੈਂਬਰ ਨਹੀਂ ਚੁਣਦੇ, ਪਰਿਵਾਰ ਦੀਆਂ ਵੋਟਾਂ ਉਹਨੂੰ ਨਹੀਂ ਪੈਂਦੀਆਂ, ਲਾਣੇਦਾਰ ਨੂੰ ਨਹੀਂ ਚੁਣਦੇ ਲੋਕ, ਤੇ ਤੁਸੀਂ ਤਾਂ ਇੰਨੇ ਇੰਨੇ ਲੋਕਾਂ ਤੋਂ ਜਿੱਤ ਕੇ ਆਏ ਹੋ, ਬਹੁਤ ਵੱਡੀ ਗੱਲ ਹੈ। ਡੈਮੋਕ੍ਰੇਸੀ ਦੇ ਵਿੱਚ ਐਡੀਆਂ ਵੱਡੀਆਂ ਗੱਲਾਂ ਤੁਸੀਂ ਕਰ ਬੈਠੇ ਹੋ ਔਰ ਤੁਹਾਨੂੰ ਵਧਾਈਆਂ ਕਿ ਤੁਸੀਂ ਝਾੜੂ ਦੇ ਚੋਣ ਨਿਸ਼ਾਨ ਤੇ ਜਿੱਤੇ ਹੋ। ਜਿਸ ਦਿਨ, ਇੱਕ ਗੱਲ ਮੇਰੀ ਸੁਣ ਲਿਓ ਧਿਆਨ ਨਾਲ, ਜਦੋਂ ਝਾੜੂ ਦਾ ਚੋਣ ਨਿਸ਼ਾਨ ਰਜਿਸਟਰ ਕਰਾਉਣ ਗਏ ਸੀ, ਤੁਹਾਡੇ ਚ ਕੋਈ ਗਿਆ ਸੀ? ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਐਡਾ ਕਾਗਜ਼ਾਂ ਦਾ ਥੱਬਾ ਲੈ ਕੇ ਗਏ ਸੀ ਇਲੈਕਸ਼ਨ ਕਮਿਸ਼ਨ ਚ ਕਿ ਸਾਨੂੰ ਝਾੜੂ ਚੋਣ ਨਿਸ਼ਾਨ ਦੇ ਦਿੱਤਾ ਜਾਵੇ, ਆਪਣੇ ਚੋਂ ਕੋਈ ਗਿਆ ਸੀ ਜੀ? ਮੈਂ ਵੀ ਨਹੀਂ ਗਿਆ ਸੀ, ਮੈਂ ਵੀ ਨਹੀਂ ਗਿਆ ਸੀ। ਜਿੱਦੇ aam admi party ਨਾਮ ਦੀ ਪਾਰਟੀ ਰਜਿਸਟਰ ਕਰਾਉਣ ਗਏ ਸੀ, ਐਡਾ ਵੱਡਾ ਥੱਬਾ ਲੈ ਕੇ ਗਏ ਸੀ, ਆਪਣੇ ਚੋਂ ਕੋਈ ਗਿਆ ਸੀ? ਕੋਈ ਨਹੀਂ ਗਿਆ ਸੀ। ਤੇ ਉਹਨਾਂ ਨੇ ਪਾਰਟੀ ਤੇ ਚੋਣ ਨਿਸ਼ਾਨ ਆਪਾਂ ਨੂੰ ਦਿੱਤਾ, ਆ ਚੱਕੋ, ਜਿੱਤ ਲਓ।
ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਸੋ ਕਿਰਪਾ ਕਰਕੇ ਇਹ ਇਹਨਾਂ ਗੱਲਾਂ ਨੂੰ ਸਮਝਿਆ ਕਰੋ ਕਿ ਆਪਾਂ ਨੇ ਇੱਕ ਐਸਾ ਫਾਰਮ ਬਣਾਤਾ, ਆਪਣੇ ਤੇ ਯਕੀਨ ਇੰਨਾ ਇਦਾਂ ਦਾ ਕਰ ਲਿਆ ਪੰਜਾਬ ਵਾਲਿਆਂ ਤੇ, ਤੇ ਫਿਰ ਚਾਰ ਐਮਪੀ ਸੀਟਾਂ ਵੀ ਪੰਜਾਬ ਨੇ ਦਿੱਤੀਆਂ, ਉਹ ਤੋਂ ਬਾਅਦ ਵੀਹ ਐਮਐਲਏ ਵਿਪਕਸ਼ ਦੇ ਵਿੱਚ ਆਪਾਂ ਆਏ, ਉਹ ਤੋਂ ਬਾਅਦ ਬਾਨਵੇਂ ਆਏ, ਤੇ ਉਹ ਤੋਂ ਬਾਅਦ ਤਾਂ ਹੁਣ ਤਾਂ ਛਿਆਨਵੇਂ ਸਤਾਨਵੇਂ ਹੋ ਗਏ, ਤੇ ਅੱਗੇ ਦੋ ਹਜ਼ਾਰ ਸਤਾਈ ਚ ਮੈਨੂੰ ਨਹੀਂ ਪਤਾ, ਕੁਦਰਤ ਜਾਣਦੀ ਹੈ, ਹਨਾ। ਪਰ ਆਪਾਂ ਸੱਚੇ ਦਿਲੋਂ ਕੰਮ ਕਰੀ ਜਾਓ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਮਾਲਕ ਦਾ ਕੰਮ ਹੈ। ਤੁਸੀਂ ਲੋਕਾਂ 'ਚ ਜਾਓ, ਤੁਹਾਨੂੰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ 'ਚ ਮੌਕਾ ਮਿਲ ਗਿਆ। ਲੋਕਾਂ ਦੇ ਇੱਕ ਮੋਹਰ ਲੱਗਣਾ ਵੀ ਕਬੀਲਦਾਰੀ ਬਦਲ ਦਿੰਦੀ ਹੈ, ਕਬੀਲਦਾਰੀ ਬਦਲ ਦਿੰਦੀ ਹੈ। ਇੱਕ ਮੋਹਰ ਤੁਹਾਡੇ ਜੇਬ 'ਚ ਮੋਹਰ ਆ ਗਈ, ਉਹ ਲਾ ਦਿਓ, ਗਰੀਬਾਂ ਦੇ ਹੱਕ 'ਚ ਲਾ ਦਿਓ ਮੋਹਰ, ਕਿਸੇ ਦੇ ਕਹੇ ਤੇ ਨਾ ਲਾਇਓ, ਕਿਸੇ ਪੈਸਿਆਂ ਜਾਂ ਇੱਧਰ ਉੱਧਰ ਵਾਲਿਆਂ ਦੇ ਹੱਕ 'ਚ ਨਾ ਲਾਇਓ, ਗਰੀਬਾਂ ਦੇ ਹੱਕ 'ਚ ਲਾ ਦਿਓ, ਉਹ ਮੋਹਰ ਉਹਦੀ ਜ਼ਿੰਦਗੀ ਬਦਲ ਸਕਦੀ ਹੈ। ਸੋ ਤੁਹਾਡਾ ਬਹੁਤ ਇੰਨਾ, ਅੱਜ ਤਾਂ ਮੈਂ ਜਿੱਧਰ ਮਰਜ਼ੀ ਦੇਖ ਲਾਂ, ਤੇ ਮੈਂ ਮੈਂ ਤੁਹਾਨੂੰ ਦੱਸੀ ਨਾ ਵੀ ਥੱਲੇ ਤੁਸੀਂ ਆਪਣਾ ਹਿਸਾਬ ਕਿਤਾਬ ਜਾਂ ਠੀਕ ਰੱਖ ਲਿਓ ਵੀ ਪੋਸਟਰ ਪੂਸਟਰ ਜੇ ਕਿੱਥੇ ਲਾਉਣੇ ਨੇ, ਕੇਜਰੀਵਾਲ ਸਾਹਿਬ ਦਾ, ਮੇਰਾ ਕੋਈ ਰੋਡ ਸ਼ੋਅ ਸ਼ੂ ਜਾਂ ਕਰਾਉਣਾ ਹੈ, ਇੱਧਰ ਉੱਧਰ ਦੀ ਹੈ, ਇੱਧਰਲੀ ਗਲੀ ਵਿੱਚੋਂ ਲੈ ਕੇ ਜਾਣਾ ਹੈ, ਇੱਧਰਲੀ ਗਲੀ ਚੋਂ ਕੱਢ ਲਾਂਗੇ, ਇਹ ਉਹ, ਇਹ ਪ੍ਰੋਗਰਾਮ ਜੇ ਤੁਸੀਂ ਬਣਾ ਲਿਓ ਤਾਹਾਂ ਦੀ ਫਿਕਰ ਨਾ ਕਰੋ। ਡਾਇਨਾਸੌਰਾਂ ਨੂੰ ਮੈਂ ਇਕੱਲੇ ਹੀ ਬਹੁਤ ਹਾਂ, ਕੋਈ ਗੱਲ ਨਹੀਂ, ਉਹ ਅਸੀਂ ਹੈਗੇ ਆ, ਉਹ ਸਾਡੀ ਟੀਮ ਵੀ ਹੈਗੀ ਹੈ, ਉਹਨਾਂ ਦੀ ਫਿਕਰ ਨਾ ਕਰੋ। ਬਸ ਇਹੀ ਕਹਿਣਾ ਚਾਹੁੰਦਾ ਕਿ ਇੰਨੇ ਵਧੀਆ ਮਾਹੌਲ ਦੇ ਵਿੱਚ ਤੁਸੀਂ ਬੈਠੇ ਹੋ ਤੇ ਇਦਾਂ ਹੀ ਆ ਇਦਾਂ ਹੀ ਅਗਲੇ ਹੋਰ ਬਹੁਤ ਸਾਰੇ ਤੁਹਾਡੀ ਡਿਊਟੀ ਤੁਹਾਡੀ ਡਿਊਟੀ ਦੇਸ਼ 'ਚ ਲੱਗੂਗੀ, ਲੱਗੀ ਵੀ ਹੋਣੀ ਪਹਿਲਾਂ, ਕੋਈ ਗੁਜਰਾਤ ਵੀ ਜਾ ਕੇ ਆਇਆ ਹੋਊਗਾ, ਕੋਈ ਗੋਆ ਜਾ ਕੇ ਆਇਆ ਹੋਊਗਾ, ਕੋਈ ਮੱਧ ਪ੍ਰਦੇਸ਼ ਜਾ ਕੇ ਆਇਆ ਹੋਊਗਾ। ਆਪਾਂ ਨੇ ਦੇਸ਼ ਬਣਾਉਣਾ ਹੈ, ਦੇਸ਼। ਆਪਣੀ ਡਿਊਟੀ ਦੇਸ਼ ਬਣਾਉਣ ਦੀ ਲੱਗੀ ਹੋਈ ਹੈ। ਇਹ aam admi party ਇੱਕ ਪ੍ਰਦੇਸ਼ ਦੀ ਪਾਰਟੀ ਨਹੀਂ ਹੈਗੀ, ਨੈਸ਼ਨਲ ਪਾਰਟੀ ਹੈ। ਔਰ ਨੈਸ਼ਨਲ ਪਾਰਟੀ ਜਿਹੜੀ ਹੈ ਉਹ ਵੀ ਉਹ ਹੈ ਜਿਹੜੀ ਕੱਲਾ ਕੰਮਾਂ ਤੇ ਵੋਟ ਮੰਗਦੀ ਹੈ। ਜਿੱਥੇ ਸਰਕਾਰ ਨਹੀਂ ਹੈਗੀ ਕੰਮ ਕਰਨ ਦੀ ਗੱਲ ਕਰਦੀ ਹੈ, ਜਿੱਥੇ ਸਰਕਾਰ ਹੈਗੀ ਹੈ ਕੀਤੇ ਹੋਏ ਕੰਮਾਂ ਦੀ ਗੱਲ ਕਰਦੀ ਹੈ, ਹੋਰ ਕੋਈ ਗੱਲ ਨਹੀਂ ਕਰਦੀ।
ਇਹਨਾਂ ਕੋਲੇ ਹੈ ਕੋਈ ਗੱਲ? congress ਕੋਲੇ ਕੋਈ ਗੱਲ ਹੈ? ਅਕਾਲੀ ਦਲ ਕੋਲੇ ਕੋਈ ਗੱਲ ਹੈ? ਕੋਈ ਗੱਲ ਨਹੀਂ, ਬਸ ਸਾਡੀ ਵਾਰੀ ਆਊਗੀ। ਉਹ ਐ ਨਹੀਂ ਵਾਰੀਆਂ ਆਉਂਦੀਆਂ ਹੁੰਦੀਆਂ, ਵਾਰੀ ਆਊਗੀ ਇਹਨਾਂ ਦੀ, ਵਾਰੀ ਆਊਗੀ ਇਹਨਾਂ ਦੀ। ਹੈਂ, ਅਕਾਲੀ ਤੇ ਕਾਂਗਰਸੀ ਇਕੱਠੇ ਲੜੇ ਸੀ, ਫਿਰ ਵੀ ਜਿੱਤ ਕੇ ਆਏ। ਬਹੁਤ ਅੱਛਾ, ਵਾਹ ਜੀ, ਚਾਰ ਹਜ਼ਾਰ ਵੋਟ ਤੇ ਕਮਾਲ ਹੈ। ਇਹ ਅਕਾਲੀ, ਕਾਂਗਰਸੀ, ਬੀਜੇਪੀ ਸਾਰੇ ਇਕੱਠੇ ਨੇ, ਸਾਰੇ ਇਕੱਠੇ ਨੇ। ਕਿਹੜਾ ਕੇਜਰੀਵਾਲ ਨੂੰ ਰੋਕ ਲਓ, ਭਗਵੰਤ ਮਾਨ ਨੂੰ ਰੋਕ ਲਓ, ਇਹ ਚੜੇ ਆਉਂਦੇ ਆ ਬੱਦਲ ਵਾਂਗੂ, ਇਹਨਾਂ ਨੂੰ ਰੋਕ ਲਓ, ਉਹ ਨਹੀਂ ਰੁਕਦੇ ਭਰਾਵੋ। ਮੈਂ ਤਾਂ ਹੁਣ ਦਰਿਆਵਾਂ ਨੂੰ ਨੱਕੇ ਲੱਗਦੇ ਆ ਕਿਤੇ, ਦਰਿਆਵਾਂ ਨੂੰ ਨੱਕੇ ਲਾ ਲਓਗੇ, ਐਂ ਆਵਾਂਗੇ। ਇਸ ਤਾਂ ਸੱਚ ਤੇ ਖੜੇ ਆ। ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ, ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ। ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ। ਇਸੇ ਕਰਕੇ ਫਸੇ ਫਿਰਦੇ ਆ ਨਾ। ਹੁਣ ਮੈਨੂੰ ਵੀ ਬੁਲਾ ਲਿਆ, ਮੈਂ ਜਾਊਂਗਾ, ਮੈਂ ਨਤਮਸਤਕ ਹੋ ਕੇ ਜਾਊਂਗਾ। ਮੈਂ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ ਕਰਦਾ, ਉਦੋਂ ਵੱਡਾ ਤਾਂ ਕੋਈ ਸਾਡੀ ਪਦਵੀ ਹੈ ਨਹੀਂ, ਉਦੋਂ ਉਦੋਂ ਉੱਚਾ ਤਾਂ ਕੋਈ ਸਾਡੀ ਅਦਾਲਤ ਹੀ ਹੈ ਨਹੀਂ। ਹਾਲਾਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਜੀ ਨੇ ਆਉਣਾ ਅੰਮ੍ਰਿਤਸਰ ਸਾਹਿਬ, ਮੈਂ ਕਿ ਮੈਂ ਮਾਫੀ ਮੰਗ ਲਈ ਉਹਨਾਂ ਤੋਂ। ਮੈਂ ਕਿਹਾ ਜੀ ਮੈਨੂੰ ਤਾਂ ਇੱਧਰਲੇ ਪਾਸੇ ਸੱਦਾ ਆਇਆ ਹੋਇਆ, ਉੱਧਰਲਾ ਸੱਦਾ ਮੈਨੂੰ ਪ੍ਰਵਾਨ ਹੈ। ਤੁਸੀਂ ਬਸ ਤੁਹਾਡਾ ਪਬਲਿਕ ਦੇ ਚ ਪ੍ਰਮਾਤਮਾ ਵਸਦਾ, ਤੁਸੀਂ ਮੇਰੇ ਨਾਲ ਹੋ, ਮੈਨੂੰ ਕਾਹਦਾ ਡਰ ਹੈ? ਮੈਂ ਤਾਂ ਸਾਰਾ ਕੁਝ ਲੈ ਕੇ ਜਾਊਂਗਾ। ਮੈਂ ਤਾਂ ਕਹਿੰਦਾ ਸਿੱਧਾ ਪ੍ਰਸਾਰਣ ਕਰੋ ਜੀ ਉਹਦਾ, ਲਾਈਵ ਟੈਲੀਕਾਸਟ ਕਰੋ, ਜੋ ਮੈਂ ਲੈ ਕੇ ਜਾਊਂਗਾ ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ, ਸਾਰਿਆਂ ਨੂੰ ਪਤਾ ਲੱਗ ਜਾਊਗਾ। ਬਹੁਤ ਬਹੁਤ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਥੋੜਾ ਜਿਹਾ ਹੋਰ, ਇਨਕਲਾਬ, ਬੋਲੇ ਸੋ ਨਿਹਾਲ। ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਅੱਗੇ ਵਧੋ, ਪੰਜਾਬ ਤਰੱਕੀਆਂ ਕਰੇ।
ਸੋ ਇਸ ਸਮੇਂ ਦੀ ਵੱਡੀ ਖਬਰ, cm bhagwant mann ਔਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਲੁਧਿਆਣੇ ਪਹੁੰਚ ਕੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਨਵੇਂ ਚੁਣੇ ਹੋਏ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਔਰ ਇਸ ਮੌਕੇ ਤੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਚੋਣਾਂ ਦੇ ਵਿੱਚ ਅਸੀਂ ਇੱਕ ਵੀ ਵੋਟ ਇੱਧਰ ਉੱਧਰ ਨਹੀਂ ਕੀਤੀ ਹੈ, ਨਿਸ਼ਪਕਸ਼ਤਾ ਦੇ ਨਾਲ ਚੋਣਾਂ ਹੋਈਆਂ ਨੇ। ਨਸ਼ੇ ਨੂੰ ਲੈ ਕੇ ਵੀ ਵਿਰੋਧੀਆਂ ਦੇ ਉੱਤੇ ਉਹਨਾਂ ਨੇ ਨਿਸ਼ਾਨੇ ਕੱਸੇ ਨੇ। ਉਹਨਾਂ ਨੇ ਕਿਹਾ ਕਿ ਅੱਜ ਬਿਜਲੀ ਦੇ ਬਿੱਲ ਵੀ ਜ਼ੀਰੋ ਆ ਰਹੇ ਨੇ, ਪੰਜਾਬ ਦੇ ਵਿੱਚ ਲੋਕਾਂ ਨੂੰ ਫਾਇਦਾ ਹੋਇਆ ਹੈ। ਨਾਲ ਦੀ ਨਾਲ ਉਹਨਾਂ ਨੇ ਆਪਣੇ ਵਰਕਰਾਂ ਨੂੰ ਕਿਹਾ ਕਿ ਸਾਡੇ ਕੰਮ ਤੋਂ ਅਠੱਤੀ ਫੀਸਦ ਵੋਟ ਮਿਲੇ ਨੇ ਔਰ ਇਹ ਵੋਟ ਫੀਸਦ ਜਿਹੜਾ ਹੁਣ ਅਠੱਤੀ ਤੋਂ ਵੱਧ ਕੇ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪੰਤਾਲੀ ਫੀਸਦ ਹੋਣਾ ਚਾਹੀਦਾ ਹੈ। ਇਹ ਅਰਵਿੰਦ ਕੇਜਰੀਵਾਲ ਦੇ ਵੱਲੋਂ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਮੈਂ ਕੰਮ ਕਰਨ ਵਾਲੇ ਨੂੰ ਘਰ ਜਾ ਕੇ ਵੋਟ ਦੇਵਾਂਗਾ, ਵੋਟ ਦੇ ਟਿਕਟ ਦੇ ਕੇ ਆਵਾਂਗਾ। ਮਤਲਬ ਤੁਹਾਨੂੰ ਟਿਕਟ ਲੈਣ ਦੇ ਲਈ ਸਾਡੇ ਕੋਲ ਆਉਣ ਦੀ ਲੋੜ ਨਹੀਂ ਹੈ, ਅਸੀਂ ਤੁਹਾਨੂੰ ਘਰ ਜਾ ਕੇ ਟਿਕਟ ਦੇ ਕੇ ਆਵਾਂਗੇ। ਉਸ ਤੋਂ ਇਲਾਵਾ ਸੀਐਮ ਭਗਵੰਤ ਮਾਨ ਹੁਣਾਂ ਨੇ ਵੀ ਸੰਬੋਧਨ ਕੀਤਾ। ਸੋ ਪੰਜਾਬ ਦੇ ਵਿੱਚ ਫਿਰੋਜ਼ਪੁਰ ਅਤੇ ਮੋਗਾ ਦੇ ਜ਼ਿਲ੍ਹਾ ਅਦਾਲਤੀ ਕੰਪਲੈਕਸਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਦੇ ਨਾਲ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪੁਲਿਸ ਸੂਤਰਾਂ ਦੇ ਮੁਤਾਬਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਤੋਂ ਈਮੇਲ ਰਾਹੀਂ ਧਮਕੀ ਮਿਲੀ ਹੈ, ਜਿਸ ਕਾਰਨ ਅਦਾਲਤੀ ਕੰਪਲੈਕਸਾਂ ਨੂੰ ਖਾਲੀ ਕਰਵਾਇਆ ਗਿਆ। ਹਾਲਾਂਕਿ ਬੋਰਡ ਕੋਈ ਵੀ ਅਧਿਕਾਰੀ ਜਿਹੜਾ ਇਸ ਬਾਰੇ ਟਿੱਪਣੀ ਕਰਨ ਦੇ ਲਈ ਤਿਆਰ ਨਹੀਂ ਹੈ ਕਿ ਈਮੇਲ ਕਿਸ ਨੇ ਭੇਜੀ ਹੈ ਜਾਂ ਇਸ ਦੇ ਵਿੱਚ ਕੀ ਲਿਖਿਆ ਹੈ। ਸਾਵਧਾਨੀ ਵਜੋਂ ਪਾਰਕਿੰਗ ਵਾਲੀ ਥਾਂ ਨੂੰ ਵੀ ਖਾਲੀ ਕਰਵਾਇਆ ਜਾ ਰਿਹਾ ਹੈ। ਪੁਲਿਸ ਮੌਕੇ ਤੇ ਤਾਇਨਾਤ ਹੈ ਤੇ ਕਈ ਪੁਲਿਸ ਟੀਮਾਂ ਦਾ ਅਦਾਲਤੀ ਕੰਪਲੈਕਸਾਂ ਦੀ ਜਾਂਚ ਕਰ ਰਹੀਆਂ ਨੇ। ਇਸ ਤੋਂ ਪਹਿਲਾਂ ਅੰਮ੍ਰਿਤਸਰ, ਜਲੰਧਰ ਅਤੇ ਪਟਿਆਲਾ ਦੇ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਐਸਪੀਡੀ ਮਨਜੀਤ ਸਿੰਘ ਨੇ ਦੱਸਿਆ ਹੈ ਕਿ ਕੋਈ ਧਮਕੀ ਨਹੀਂ ਮਿਲੀ ਹੈ, ਜਿਸ ਕਾਰਨ ਅਦਾਲਤ ਨੂੰ ਖਾਲੀ ਕਰਵਾ ਦਿੱਤਾ ਗਿਆ ਅਤੇ ਪੂਰੀ ਤਰ੍ਹਾਂ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਅਸੀਂ ਪਹਿਲਾਂ ਅਦਾਲਤ ਵਿੱਚ ਨਿਯਮਿਤ ਜਾਂਚ ਕਰਦੇ ਰਹਿੰਦੇ ਹਾਂ, ਜੇਕਰ ਕੋਈ ਵੀ ਸ਼ਰਾਰਤੀ ਤੱਤ ਇਸ ਦੇ ਵਿੱਚ ਸ਼ਾਮਲ ਪਾਇਆ ਜਾਂਦਾ ਹੈ ਤਾਂ ਉਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਉਹਨਾਂ ਨੇ ਕਿਹਾ ਕਿ ਬੰਬ ਸਕੁਆਡ ਅਤੇ ਡੌਗ ਸਕੁਆਡ ਦੀਆਂ ਟੀਮਾਂ ਨੇ ਨਾਲ ਲਗਭਗ ਦੋ ਸੌ ਪੁਲਿਸ ਕਰਮਚਾਰੀ ਕੰਪਲੈਕਸ ਦੇ ਕੋਨੇ-ਕੋਨੇ ਦੀ ਜਾਂਚ ਕਰ ਰਹੇ ਨੇ। ਸੋ ਪੰਜਾਬ ਦੇ ਵਿੱਚ ਵੱਖ-ਵੱਖ ਅਦਾਲਤਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਸ ਦੇ ਵਿੱਚ ਮੋਗਾ, ਫਿਰੋਜ਼ਪੁਰ, ਲੁਧਿਆਣਾ ਅਤੇ ਅੰਮ੍ਰਿਤਸਰ ਸਾਹਿਬ ਕਈ ਐਸੀਆਂ ਅਦਾਲਤਾਂ ਨੇ ਜਿਨ੍ਹਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਔਰ ਇਸ ਧਮਕੀ ਤੋਂ ਬਾਅਦ ਮਾਹੌਲ ਜਿਹੜਾ ਉਹ ਤਣਾਅਪੂਰਨ ਬਣਿਆ ਹੋਇਆ ਹੈ। ਸੋ ਹੋਰ ਖਬਰਾਂ ਦੇਖਣ ਲਈ ਬਣੇ ਰਹੋ India News Punjab ਦੇ ਨਾਲ। ਧੰਨਵਾਦ।